ਹਾਂਜੀ, ਸਤਿ ਸ੍ਰੀ ਅਕਾਲ। ਤੇ ਆਪਾਂ ਅੱਜ ਜਾ ਰਹੇ ਹਾਂ ਸਕੂਲ ਰਿਜ਼ਲਟ ਲੈਣ ਤੇ ਤੁਹਾਨੂੰ ਦਿਖਾ ਰਹੇ ਹਾਂ ਬਲੌਗ ਸਕੂਲ ਦਾ। ਤੇ ਸਵੇਰ ਦਾ ਟਾਈਮ ਸੀ, ਆਪਾਂ ਹੋ ਗਏ ਤਿਆਰ ਤੇ ਗੁਰਕੀਰਤ ਵੀ ਤਿਆਰ ਆ ਤੇ ਆਪਾਂ ਰੈਡੀ ਹੋ ਚੁੱਕੇ ਹਾਂ, ਆਪਾਂ ਸਕੂਲ ਲਈ ਜਾ ਰਹੇ ਹਾਂ। ਤੇ ਅੱਜ ਰਿਜ਼ਲਟ ਆ ਗੁਰਕੀਰਤ ਦਾ ਤੇ ਆਪਾਂ ਦਿਖਾਉਣੇ ਤੁਹਾਨੂੰ ਕਿਵੇਂ ਆਏ ਇਹਦੇ ਮਾਰਕਸ। ਸਕੂਲ ਵਿੱਚ ਪਹੁੰਚ ਚੁੱਕੇ ਹਾਂ ਆਪਾਂ। ਇਧਰੋਂ ਐਂਟਰੀ ਗੇਟ ਆ ਜਿੱਥੋਂ ਆਪਾਂ ਆਏ ਆ ਤੇ ਆ ਇਧਰਲੀ ਸਾਈਡ ਤੇ ਗੱਡੀਆਂ ਦੀ ਪਾਰਕਿੰਗ ਬਣੀ ਹੋਈ ਆ, ਜਿੱਥੇ ਆਪਾਂ ਮਤਲਬ ਗੱਡੀਆਂ ਨੂੰ ਗੱਡੀਆਂ ਖੜਾਉਂਦੇ ਨੇ ਸਾਰੇ ਤੇ ਬਾਈਕ ਵਗੈਰਾ ਇੱਧਰ ਇੱਕ ਸਾਈਡ ਤੇ ਲਗਾਏ ਜਾਂਦੇ ਨੇ। ਤੇ ਇੱਧਰ ਆਪਾਂ ਜਾ ਰਹੇ ਹਾਂ ਇੱਕ ਸਾਈਡ ਤੋਂ। ਹਾਂਜੀ, ਆਪਾਂ ਜਾ ਰਹੇ ਹਾਂ ਇੱਧਰ ਕਲਾਸ ਵੱਲ ਨੂੰ ਤੇ ਇੱਧਰ welcome board ਲੱਗਿਆ ਹੋਇਆ ਤੇ ਰਿਜ਼ਲਟ ਵਾਲੇ ਦਿਨ ਨਾ ਬਹੁਤ ਵਧੀਆ ਡੈਕੋਰੇਸ਼ਨ ਕੀਤੀ ਹੁੰਦੀ ਆ। ਤੇ ਆਪਾਂ ਜਾ ਰਹੇ ਹਾਂ ਕਲਾਸ। ਮੈਨੂੰ ਕਲਾਸ ਦਾ ਥੋੜਾ ਜਿਹਾ ਪਤਾ ਨਹੀਂ ਲੱਗ ਰਿਹਾ ਸੀ ਕਿਉਂਕਿ ਇਹਨਾਂ ਦੀ ਕਲਾਸ ਆ ਜਿਹੜੀ ਉਹ ਚੇਂਜ ਹੋ ਗਈ ਸੀ। ਤੇ ਹੁਣ ਆਪਾਂ ਦੇਖ ਰਹੇ ਸੀ ਤੇ ਗੁਰਕੀਰਤ ਮੈਨੂੰ ਦੱਸ ਰਿਹਾ ਸੀ ਵੀ ਮੈਂ ਮੰਮਾ ਮੇਰੀ ਕਲਾਸ ਇੱਧਰ ਆ। ਤੇ ਫਿਰ ਆਪਾਂ ਨੂੰ ਇੱਕ ਮੈਮ ਨੇ ਆ ਕੇ ਦੱਸਿਆ ਵੀ ਉਹ ਕਹਿੰਦੇ ਗੁਰਕੀਰਤ ਨੂੰ ਵੀ ਨਹੀਂ ਬੇਟਾ, ਕਲਾਸ ਚੇਂਜ ਹੋ ਗਈ ਹੈ ਤੇ ਇੱਧਰ ਜਾਣਾ ਪਊ ਤੁਹਾਨੂੰ, ਰਿਜ਼ਲਟ ਇੱਧਰ ਮਿਲੂਗਾ। ਤੇ ਫਿਰ ਆਪਾਂ ਆ ਗਏ ਭਾਈ ਸਤੀ ਦਾਸ ਬਲਾਕ 'ਚ ਤੇ ਇੱਥੇ ਆਪਾਂ ਆ ਗਏ ਤੇ ਇੱਧਰ ਆਪਾਂ ਦਿਖਾ ਰਹੇ ਤੁਹਾਨੂੰ, ਦੇਖੋ ਕਿੰਨਾ ਵਧੀਆ ਵਿਊ ਆ ਨਾ, ਕਿੰਨੇ ਸੋਹਣੇ ਲੱਗ ਰਹੇ ਨੇ ਬੂਟੇ, ਬਹੁਤ ਹੀ ਵਧੀਆ ਲੱਗ ਰਿਹਾ। ਤੇ ਇੱਧਰ ਇੱਕ ਪਾਸੇ ਆਪਣੇ ਚਾਹ ਪਾਣੀ ਦਾ ਪ੍ਰਬੰਧ ਕੀਤਾ ਹੁੰਦਾ, ਜਿਹੜੇ ਪੇਰੈਂਟਸ ਰਿਜ਼ਲਟ ਵਗੈਰਾ ਜਾਂ ਪੀਟੀਐਮ ਵਗੈਰਾ ਤੇ ਆਉਂਦੇ ਨੇ ਨਾ, ਉਹਨਾਂ ਲਈ ਚਾਹ ਪਾਣੀ ਦਾ ਪ੍ਰਬੰਧ ਹੁੰਦਾ। ਇਹ ਵੀ ਬਹੁਤ ਵਧੀਆ ਗੱਲ ਆ। ਤੇ ਇਸ ਤੋਂ ਬਾਅਦ ਆਪਾਂ ਦੇ ਇੱਕ ਸਾਈਡ ਤੇ ਲਗਾਇਆ ਹੋਇਆ ਇੱਧਰ ਟੈਂਟ ਤੇ ਇੱਧਰ ਦੂਸਰੀ ਸਾਈਡ ਹੈ ਨਾ, ਦੇਖੋ ਕਿੰਨਾ ਵਧੀਆ ਡੈਕੋਰੇਸ਼ਨ ਕੀਤਾ ਹੈ ਗੇਟ। ਇਹ ਭਾਈ ਸਤੀ ਦਾਸ ਬਲੌਗ ਜਿੱਥੇ ਆਪਾਂ ਐਂਟਰੀ ਕਰਨੀ ਆ ਤੇ ਆਪਾਂ ਤੁਹਾਨੂੰ ਅੰਦਰ ਚੱਲ ਕੇ ਦਿਖਾਉਣੇ ਆ। ਦੇਖੋ ਕਿੰਨਾ ਵਧੀਆ ਡੈਕੋਰੇਟ ਕੀਤਾ ਹੋਇਆ, ਬਹੁਤ ਹੀ ਸੋਹਣਾ ਲੱਗ ਰਿਹਾ। ਤੇ ਤੁਸੀਂ ਇਸ ਤਰ੍ਹਾਂ ਹੀ ਵੀਡੀਓ ਦੇ ਨਾਲ ਬਣੇ ਰਹੋ ਤੇ ਦੇਖਿਓ ਕਿੰਨਾ ਸੋਹਣਾ ਨਾ ਡੈਕੋਰੇਟ ਕੀਤਾ ਹੋਇਆ। ਸਾਰੇ ਪੇਰੈਂਟਸ ਆ ਰਹੇ ਨੇ, ਕੁਝ ਰਿਜ਼ਲਟ ਲੈ ਕੇ ਆ ਰਹੇ ਨੇ ਤੇ ਕੁਝ ਲੈਣ ਲਈ ਜਾ ਰਹੇ ਨੇ ਤੇ ਆਪਾਂ ਵੀ ਚੱਲਦੇ ਹਾਂ। ਹਾਂਜੀ, ਇਹ ਦੇਖੋ ਕਿੰਨੀਆਂ ਸੋਹਣੀਆਂ ਨਾ ਲਾਈਨਾਂ ਲਿਖੀਆਂ ਹੋਈਆਂ ਨੇ। ਤੇ ਸਕੂਲ ਦਾ ਵਿਹੜਾ, ਜੋ ਵੀ ਸਾਡੇ ਵਿਹੜੇ ਆਇਆ ਬਦਲ ਗਈਆਂ ਤਕਦੀਰਾਂ, ਪੱਥਰ ਤੋਂ ਮੈਂ ਬੁੱਤ ਤਰਾਸ਼ੇ, ਰੰਗਾਂ ਤੋਂ ਤਸਵੀਰਾਂ, ਭਾਂਡਾ ਸਭ ਦਾ ਓਨਾ ਭਰਿਆ ਜਿੰਨਾ ਸੀ ਉਹ ਖਾਲੀ, ਮਿਹਨਤ ਤੁਹਾਡੀ ਰਹਿਮਤ ਮੇਰੀ ਬਦਲੀਆਂ ਇੰਜ ਲਕੀਰਾਂ। ਹਾਂਜੀ, ਬਹੁਤ ਸੋਹਣੀਆਂ ਲੱਗੀਆਂ ਮੈਨੂੰ ਇਹ ਲਾਈਨਾਂ ਲਿਖੀਆਂ ਹੋਈਆਂ। ਤੇ ਇੱਧਰ ਅਲੱਗ-ਅਲੱਗ ਹਨਾ ਇਸ ਤਰ੍ਹਾਂ ਬੋਰਡ ਲਗਾਏ ਹੋਏ ਨੇ, ਉਹਨਾਂ ਤੇ ਵੀ ਡੈਕੋਰੇਸ਼ਨ ਕੀਤੀ ਹੈ ਹਨਾ। ਜਿਹੜੇ ਬੱਚਿਆਂ ਦੇ ਜ਼ਿਆਦਾ ਮਾਰਕਸ ਆਏ ਨੇ, ਪੋਜੀਸ਼ਨ ਵਾਲਿਆਂ ਨੇ, ਉਹਨਾਂ ਦੇ ਵੀ ਇਸ ਤਰ੍ਹਾਂ ਬੋਰਡ ਤੇ ਫੋਟੋਆਂ ਲੱਗੀਆਂ ਹੋਈਆਂ ਨੇ ਤੇ ਪਿਕ ਲਗਾਈਆਂ ਹੋਈਆਂ ਨੇ, ਬਹੁਤ ਸੋਹਣੀਆਂ ਲੱਗ ਰਹੀਆਂ। ਤੇ ਆਪਾਂ ਹੁਣ ਜਾ ਰਹੇ ਹਾਂ ਇੱਧਰ ਕਲਾਸ ਦੇ ਅੰਦਰ ਤੇ ਐਂਟਰ ਕਰ ਰਹੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਣਾ ਰਿਜ਼ਲਟ ਆ ਗੁਰਕੀਰਤ ਦਾ, ਉਹ ਵੀ ਕਿਵੇਂ ਆਇਆ। ਤੇ ਆਪਾਂ ਅੱਗੇ ਜਾ ਰਹੇ ਹਾਂ ਇਹਦੀ ਕਲਾਸ ਵੱਲ ਤੇ ਕਲਾਸ ਦੇਖਦੇ ਹਾਂ।
ਤੇ ਕਾਫੀ ਉੱਪਰ ਚੜ੍ਹ ਕੇ ਜਾਣਾ ਪੈਂਦਾ, ਪਰ ਇੱਥੋਂ ਇਹਦੀ ਕਲਾਸ ਆ ਜਿਹੜੀ ਉਹ ਚੇਂਜ ਹੋ ਚੁੱਕੀ ਸੀ। ਹੁਣ ਇਹ ਇੱਧਰ ਦੂਸਰੀ ਸਾਈਡ ਚਲੇ ਗਏ ਤੇ ਸਾਨੂੰ ਇੱਥੋਂ ਵਾਪਸ ਜਾਣਾ ਪਿਆ ਘੁੰਮ ਕੇ, ਤੇ ਸਾਨੂੰ ਪਤਾ ਲੱਗਿਆ ਕਿ ਇੱਧਰੋਂ ਕਲਾਸ ਨਹੀਂ ਹੁਣ ਇਹਦੀ। ਹਾਂਜੀ, ਤੇ ਹੁਣ ਆਪਾਂ ਇੱਧਰੋਂ ਵਾਪਸ ਮੁੜਦੇ ਹਾਂ ਤੇ ਆਪਾਂ ਜਾਣਾ ਦੂਸ- ਦੂਸਰੇ ਬਲਾਕ 'ਚ। ਤੇ ਇੱਧਰੋਂ ਆਪਾਂ ਵਾਪਸ ਆ ਗਏ, ਪਹਿਲਾਂ ਦੀ ਕਲਾਸ ਇੱਧਰ ਹੀ ਹੁੰਦੀ ਸੀ। ਤੇ ਕਈ ਵਾਰ ਬੱਚਿਆਂ ਦੇ ਜ਼ਿਆਦਾ ਬੱਚੇ ਹੋਣ ਕਾਰਨ ਚੇਂਜ ਕਰੀ ਜਾਂਦੇ ਨੇ। ਤੇ ਆਪਾਂ ਇੱਧਰ ਕਲਾਸ 'ਚ ਪਹੁੰਚ ਚੁੱਕੇ ਹਾਂ, ਮੈਮ ਰਿਜ਼ਲਟ ਦੇ ਰਹੇ ਨੇ ਬਾਕੀ ਬੱਚਿਆਂ ਦਾ ਤੇ ਆਪਾਂ ਇੱਧਰ ਬੈਠੇ ਹਾਂ, ਵੇਟ ਕਰ ਰਹੇ ਹਾਂ। ਤੇ ਸਾਰੇ ਪੇਰੈਂਟਸ ਆਏ ਹੋਏ ਨੇ, ਆਪਣੇ ਆਪਣੇ ਬੱਚਿਆਂ ਦਾ ਰਿਜ਼ਲਟ ਪਤਾ ਕਰ ਰਹੇ ਨੇ। ਤੇ ਆਪਾਂ ਵੀ ਇੱਧਰ ਪਿੱਛੇ ਬੈਠੇ ਸੀ ਤੇ ਚਲੋ ਆਪਣੀ ਟਰਨ ਆਏਗੀ ਤੇ ਆਪਾਂ ਵੀ ਜਾਵਾਂਗੇ ਮੈਮ ਕੋਲ। ਤੇ ਦੇਖੋ ਕਿ ਆਹ ਸਾਰੇ ਬੱਚੇ ਜਿਹੜੇ ਪੋਜੀਸ਼ਨ ਆਈਆਂ ਨੇ, ਜਿਹੜੇ ਫਸਟ ਸੈਕਿੰਡ ਪੋਜੀਸ਼ਨ ਆਈ ਹੈ, ਉਹਨਾਂ ਬੱਚਿਆਂ ਦੀਆਂ ਉੱਪਰ ਫੋਟੋਆਂ ਲੱਗੀਆਂ ਨੇ। ਤੇ ਆਹ ਦੂਸਰੀ ਸਾਈਡ ਮਤਲਬ ਜਿਹੜੇ ਬਾਕੀ ਆਊਟਸਟੈਂਡਿੰਗ 'ਚ ਬੱਚੇ ਆਏ ਨੇ, ਜਿਨ੍ਹਾਂ ਦੇ ਵੀ ਵਧੀਆ ਮਾਰਕਸ ਆਏ ਨੇ, ਪਚਾਨਵੇਂ ਪਰਸੈਂਟ ਤੋਂ ਮੈਨੂੰ ਲੱਗਦਾ ਸ਼ਾਇਦ ਜਿਨ੍ਹਾਂ ਦੇ ਉੱਪਰ ਨੇ, ਉਹਨਾਂ ਦੀਆਂ ਇਹ ਪਿਕ ਲੱਗੀਆਂ ਹੋਈਆਂ ਨੇ। ਪਚਾਨਵੇਂ ਛਿਆਨਵੇਂ ਤੋਂ ਜਿਨ੍ਹਾਂ ਦੇ ਉੱਪਰ ਨੇ, ਉਹ ਬੱਚਿਆਂ ਦੀਆਂ ਨੇ ਇਹ ਸਾਰੀਆਂ ਪਿਕ। ਤੇ ਉਧਰ ਫਸਟ, ਸੈਕਿੰਡ ਤੇ ਥਰਡ ਪੋਜੀਸ਼ਨ ਵਾਲਿਆਂ ਦੇ ਲੱਗੇ ਹੋਏ ਨੇ। ਤੇ ਚਲੋ ਦੇਖਦੇ ਹਾਂ ਆਪਾਂ ਵੀ, ਪਿਕ ਤਾਂ ਗੁਰਕੀਰਤ ਦੀ ਲੱਗੀ ਹੈ, ਕਿੰਨੇ ਮਾਰਕਸ ਆਏ ਨੇ ਤੇ ਮੈਮ ਤੋਂ ਹੀ ਪਤਾ ਲੱਗੂਗਾ। ਚਲੋ ਵਧੀਆ, ਵਧਾਈਆਂ ਸਾਰਿਆਂ ਨੂੰ ਨਾ, ਮਿਹਨਤ ਕੀਤੀ ਆ ਬੱਚਿਆਂ ਨੇ ਨਾ। ਬਹੁਤ ਵਧੀਆ ਟੀਚਰ ਵੀ ਮਿਹਨਤ ਕਰਾਉਂਦੇ ਨੇ ਨਾ, ਜੇ ਟੀਚਰ ਮਿਹਨਤ ਕਰਾਉਂਦੇ ਨੇ ਤਾਂ ਹੀ ਇੰਨੇ ਮਾਰਕਸ ਆਉਂਦੇ ਨੇ। ਹਾਂਜੀ, ਆਪਾਂ ਗੁਰਕੀਰਤ ਦਾ ਰਿਜ਼ਲਟ ਲੈਂਦੇ ਹਾਂ ਤੇ ਬਹੁਤ ਹੀ ਵਧੀਆ ਰਿਜ਼ਲਟ ਹੈ, ਵਧੀਆ ਮਾਰਕਸ ਆਏ ਨੇ ਇਹਦੇ। ਟੀਚਰ ਨੇ ਵੀ ਕਿਹਾ ਵੀ ਬਹੁਤ ਵਧੀਆ ਨੇ। ਚਲੋ ਧੰਨਵਾਦ ਟੀਚਰ ਦਾ ਵੀ, ਇਹਨਾਂ ਮਿਹਨਤ ਕਰਵਾਈ ਇਹਨਾਂ ਨੇ। ਤੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਨਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਧੰਨਵਾਦ ਜੀ ਤੁਹਾਡਾ।